ਅਸੀਂ ਖੜ੍ਹੇ ਆਂ ਜੀ ਬਿਲਕੁਲ ਰਾਵੀ ਦੇ ਕੰਢੇ ਤੇ ਪੈਂਦਾ ਕੋਟ ਗੁਰਬਖਸ਼ ਸਿੰਘ, ਸ਼ਾਹੀ ਇਮਾਮ ਲੁਧਿਆਣਾ ਜੀ, ਜਿਹੜੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸਾਡੇ ਪੰਜਾਬੀ ਭਰਾਵਾਂ ਦੀ ਮਦਦ ਕਰਦੇ ਆ ਰਹੇ ਨੇ। ਮੈਂ ਖੁਦ, ਉਹ ਜਦੋਂ ਅੰਮ੍ਰਿਤਸਰ ਗੱਡੀਆਂ ਭੇਜਦੇ ਨੇ, ਸਾਡੇ ਇੱਥੋਂ ਦੇ ਜਿਹੜੇ ਅੰਮ੍ਰਿਤਸਰ ਦੇ ਪ੍ਰਧਾਨ ਨੇ ਅਬਦੁਲ ਨੂਰ ਜੀ ਨੂੰ ਉਹ ਕੰਟੈਕਟ ਕਰਦੇ ਨੇ। ਇੱਥੇ ਆਉਂਦੀਆਂ ਨੇ ਪਾਰਟੀਆਂ ਯੂਪੀ ਤੋਂ, ਮੇਰਠ ਤੋਂ, ਵੱਖ-ਵੱਖ ਸਥਾਨਾਂ ਤੋਂ ਜਦੋਂ ਮੁਸਲਿਮ ਭਾਈਚਾਰੇ ਰਾਸ਼ਨ ਲੈ ਕੇ ਆਉਂਦਾ ਵਾ, ਉਹ ਫਿਰ ਮੈਨੂੰ ਕੰਟੈਕਟ ਕਰਦੇ ਨੇ ਅੰਮ੍ਰਿਤਸਰ ਤੋਂ। ਫਿਰ ਮੈਂ ਇਹਨਾਂ ਇਲਾਕਿਆਂ ਦੇ ਵਿੱਚ, ਕੋਟ ਗੁਰਬਖਸ਼ ਸਿੰਘ ਦੇ ਵਿੱਚ ਵੀ ਜਦੋਂ ਅਸੀਂ ਰਾਸ਼ਨ ਵੰਡਣ ਆਏ ਸਾਂ, ਪਰ ਸਾਨੂੰ ਬਾਹਰੋਂ ਇਨਫੋਰਮੇਸ਼ਨ ਮਿਲ ਗਈ ਸੀ ਕਿ ਇੱਥੇ ਅੱਜ ਹੀ ਦੋ ਗੱਡੀਆਂ ਰਾਸ਼ਨ ਵੰਡ ਕੇ ਜਾ ਚੁੱਕੀਆਂ। ਇਹ ਵਜ੍ਹਾ ਸੀ ਕਿ ਅਸੀਂ ਪਿੰਡੋਂ ਬਾਹਰੋਂ ਹੀ ਮੁੜ ਕੇ ਤੇ ਅਸੀਂ ਸ਼ਾਮ ਨਗਰ ਦੇ ਪਿੰਡਾਂ ਦੇ ਵਿੱਚ, ਰਮਦਾਸ ਵਾਲੇ ਪਿੰਡਾਂ 'ਚ ਰਾਸ਼ਨ ਵੰਡ ਕੇ ਅਸੀਂ ਚਲੇ ਗਏ ਸਾਂ। ਅੱਜ ਇਹ ਸਾਡੇ ਨਾਲ ਭਾਈਚਾਰਾ ਪ੍ਰਵਾਨੀ ਮਹਾਰਾਸ਼ਟਰ ਤੋਂ ਆਏ ਨੇ, ਇਹ ਸਰਵੇ ਕਰਨ ਆਏ ਨੇ ਉਹਨਾਂ ਪਿੰਡਾਂ ਦਾ ਜਿਨ੍ਹਾਂ ਪਿੰਡਾਂ ਦੇ ਵਿੱਚ ਹੜ੍ਹ ਆਇਆ ਸੀ। ਅਸੀਂ ਲੁਧਿਆਣੇ ਤੋਂ ਅੱਜ ਆ ਰਹੇ ਸਾਂ। ਇਸ ਪਿੰਡ ਦੇ ਅਸੀਂ ਅੱਜ ਪੰਜ ਘਰਾਂ ਨੂੰ 1-1 ਲੱਖ ਰੁਪਏ ਦਾ ਚੈੱਕ ਦਵਾਇਆ ਵਾ। ਭੁਪਿੰਦਰ ਮੈਂਬਰ ਜੀ ਸਾਡੇ ਨਾਲ ਸਨ, ਸਰਪੰਚ ਸਾਹਿਬ ਨੇ ਘਰਾਂ ਦਾ ਸਰਵੇ ਕੀਤਾ ਸੀ, ਪੰਜ ਘਰਾਂ ਨੂੰ 1-1 ਲੱਖ ਦਾ ਚੈੱਕ ਦਵਾਇਆ ਕਿ ਮਾੜੀਆਂ ਮੋਟੀਆਂ ਕੁਛ ਛੱਤਾਂ ਬਹਿ ਗਈਆਂ, ਰਿਪੇਅਰ ਕਰ, ਕੰਧਾਂ ਪਾੜ ਗਈਆਂ, ਰਿਪੇਅਰ ਕਰਾਉਣ ਦੇ ਲਈ। ਇਹਨਾਂ ਨੇ ਮੈਨੂੰ ਅੱਜ ਕਿਹਾ ਕਿ ਸਾਨੂੰ ਉਹਨਾਂ ਪਿੰਡਾਂ 'ਚ ਲੈ ਕੇ ਜਾਓ ਜਿੱਥੇ ਪਾਣੀ 4-4, 5-5 ਫਿੱਟ ਸੀ। ਇਸ ਪਿੰਡ ਦੇ ਵਿੱਚ ਕੁਝ ਸਾਡੇ ਮਤਲਬ ਜਾਣਕਾਰ ਨੇ, ਭੁਪਿੰਦਰ ਜੀ ਨੇ ਵੀ ਦੱਸਿਆ, ਪਿੱਛੇ ਰਮਦਾਸ ਵਿਖਾ ਕੇ ਆਏ ਆ, ਇਹਨਾਂ ਘਰਾਂ ਦਾ ਸਰਵੇ ਕੀਤਾ ਹੈ। ਇਹ ਹੁਣ ਆਪਣੀ ਰਿਪੋਰਟ ਲੈ ਕੇ ਜਾਣਗੇ, ਉਹਨਾਂ ਸਰਵੇ ਦੇ ਆਧਾਰ ਤੇ ਜਿੰਨੇ ਘਰਾਂ ਨੂੰ ਇਹ ਚੁਣਨਗੇ, ਜੋ ਵੀ ਇਹਨਾਂ ਨੂੰ ਅੱਛਾ ਲੱਗੇਗਾ, ਜੋ ਵੀ ਇਹ ਮਤਲਬ ਵੇਖਣਗੇ ਇੰਨੇ ਕੁ ਪੈਸੇ ਇਹਨਾਂ ਘਰਾਂ ਨੂੰ ਜ਼ਰੂਰਤ ਹੈ, ਉਹ ਜਦੋਂ ਬਣਾ ਕੇ ਸਾਡੇ ਨਾਲ, ਅਬਦੁਲ ਨੂਰ ਜੀ ਨਾਲ ਕੰਟੈਕਟ ਕਰਨਗੇ, ਅਬਦੁਲ ਨੂਰ ਜੀ ਮੇਰੇ ਨਾਲ ਕੰਟੈਕਟ ਕਰੇਗਾ, ਜੋ ਵੀ ਇਸ ਪਿੰਡ ਦੀ ਹੋਏਗੀ ਅਸੀਂ ਸੰਭਵ ਮਦਦ ਕਰਾਂਗੇ। ਸਾਡਾ ਮੁਸਲਿਮ ਭਾਈਚਾਰਾ ਇਸ ਵਕਤ ਪੰਜਾਬੀਆਂ ਦੀ ਬਾਂਹ ਫੜ ਕੇ ਬੈਠਾ। ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਮੈਂ ਇਸ ਚੀਜ਼ ਦਾ ਮੈਂ ਗਵਾਹ ਵਾਂ। 18-20 ਲੱਖ ਦਾ ਰਾਸ਼ਨ ਸੀ ਇਕੱਲਾ ਮੇਰੇ ਹੱਥਾਂ ਥਾਣੀ ਇਸ ਭਾਈਚਾਰੇ ਨੇ ਵੰਡਾ ਦਿੱਤਾ ਤੇ ਪਿਛਲੇ 3 ਤੋਂ 4 ਦਿਨਾਂ ਦੇ ਵਿੱਚ ਵਿੱਚ 3 ਤੋਂ 4 ਲੱਖ ਰੁਪਈਆ ਜਿਹੜਾ ਵਾ, ਮਤਲਬ ਇਹ 2 ਦਿਨ ਪਹਿਲਾਂ ਪਾਰਟੀ ਆਈ ਸੀ ਜਿਹੜੀ 2 ਲੱਖ ਰੁਪਈਆ ਵੰਡ ਕੇ ਗਈ ਸੀ, ਕਿਤੇ 10,000, ਕਿਤੇ 15,000, ਕਿਤੇ 5,000 ਵੀ ਜਿੱਥੇ ਲੋੜ ਸੀ ਦੇ ਕੇ। ਅੱਜ ਅਸੀਂ ਇਸ ਪਿੰਡ ਦੇ ਪੰਜ ਘਰ ਇਸ ਪਿੰਡ ਦੇ ਸਨ, ਇੱਕ ਘਰ ਰਮਦਾਸ ਦਾ ਸੀ, ਦੋ ਘਰ ਅਜਨਾਲੇ ਦੇ ਸਨ, ਅੱਠ ਘਰ ਸਨ ਜਿਨ੍ਹਾਂ ਨੂੰ ਅਸੀਂ 8 ਲੱਖ ਰੁਪਏ ਦੇ ਅੱਜ ਚੈੱਕ ਦਵਾਏ ਨੇ ਸ਼ਾਹੀ ਇਮਾਮ ਲੁਧਿਆਣਾ ਜੀ ਦੇ ਕੋਲੋਂ। ਇਹ ਮਹਾਰਾਸ਼ਟਰ ਤੋਂ ਆਏ ਨੇ, ਸਰਵੇ ਕਰਨ ਆਏ ਸਨ। ਦੋ ਲਫ਼ਜ਼ ਤੁਸੀਂ ਵੀ ਬੋਲੋ ਅੱਗੇ।
आज पंजाब की जो सैलाब आया है, दुख की घड़ी में हम लोग आपके साथ में हैं और इंशाअल्लाह ताला महाराष्ट्र की तरफ से आपके वास्ते जो भी मदद करते हैं, इंशाअल्लाह हम आपके साथ में हैं।